ਕਿ ਸਾਰੀਆਂ ਸਹੂਲਤਾਂ ਮਿਲੀ ਜਾਂਦੀਆਂ ਨੇ, ਠੀਕ ਹੈ। ਪੈਨਸ਼ਨ ਜਿਹੜੀ ਸੀ ਉਹ 1500 ਰੁਪਈਆ ਹੋ ਗਈ। ਜਦੋਂ ਸਾਰੇ ਕੰਮ ਹੋ ਗਏ, ਤੁਸੀਂ ਆਖਿਆ ਕਿ ਚੱਲ ਹੁਣ ਨਵੇਂ ਬਦਲਾਅ ਵਾਲਿਆਂ ਨੂੰ ਵੇਖੀਏ ਕਿ ਇਹ ਕੀ ਕਰਨਗੇ।
ਅਸੀਂ ਤਾਂ ਅੱਜ ਵੀ ਸਹੁੰ ਖਾਂਦੇ ਹਾਂ।
ਨਹੀਂ, ਵੈਸੇ ਆਪਾਂ ਗੱਲ ਕਰਦੇ ਹਾਂ।
ਅਸੀਂ ਨਹੀਂ ਬੜੇ
ਹੁਣ ਤੁਸੀਂ ਮੈਨੂੰ ਦੱਸੋ, ਆਹ ਜਿਹੜਾ ਪਾਣੀ ਸੀਵਰੇਜ ਦਾ, ਇਹ ਘਰਾਂ 'ਚ ਹੀ ਜਾਣਾ।
ਜਾਈ ਜਾਂਦਾ।
ਆਹ ਜਿਹੜਾ ਨਾਲ ਵਾਟਰ ਸਪਲਾਈ ਆ, ਉਹ ਹੁਣ ਕਿਤੋਂ ਵੀ ਕਿਤੋਂ ਲੀਕ ਹੋਇਆ, ਉਹਨੇ ਪਾਣੀ ਖਿੱਚੀ ਜਾਣਾ ਵਾਟਰ ਸਪਲਾਈ ਨੇ, ਕਿਉਂਕਿ ਹਰੇਕ ਘਰੇ ਜੇ ਕੋਈ ਮੋਟਰ ਆ, ਟੁੱਲੂ ਪੰਪ ਆ ਜਾਂ ਜਿਹਨੇ ਵੀ ਖਿੱਚਣਾ ਪਾਣੀ
ਪੀਣ ਵਾਲਾ ਪਾਣੀ ਹੈ ਜੀ। ਆਹ ਦੇਖ ਲਓ, ਟੂਟੀ ਤੋਂ ਪਾਣੀ ਭਰਿਆ ਆਇਆ ਵਾ, ਵੀਡੀਓ ਹੈਗੀ ਆ, ਟੂਟੀ ਤੋਂ ਪਾਣੀ ਭਰਦੇ ਦੀ।
ਪਾਣੀ ਦੇ ਲਓ।
ਆਹ ਦੇਖ ਲਓ,
ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਤਾਂ ਉੱਚੀ ਆਵਾਜ਼ ਦੇਵਾਂਗੇ ਵੀ 15, 20-20 ਜਣੀਆਂ ਹੀ ਜਨਾਨੀਆਂ।
ਕੱਲ੍ਹ ਇਹਨਾਂ ਨੇ ਟੈਂਕੀ ਵੀ ਲਾਈ ਉੱਥੇ, ਮਤਲਬ ਪਾਣੀ
ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜੱਜੀ ਪ੍ਰਧਾਨ ਕਹਿੰਦਾ ਸੀ, ਮੈਨੂੰ ਤਾਂ 3 ਮਹੀਨੇ ਹੋ ਗਏ ਬਣੇ ਨੂੰ, ਮੈਨੂੰ 2 ਮਹੀਨੇ ਹੋ ਗਏ, ਮੈਂ ਕੁਛ ਨਹੀਂ ਕਰ ਸਕਦਾ।
ਬੀਬੀ ਜੀ, ਮੇਰੀ ਇੱਕ ਗੱਲ ਸੁਣੋ, ਐਮਐਲਏ ਬਣੇ ਨੂੰ ਕਿੰਨਾ ਚਿਰ ਹੋ ਗਿਆ? 3.5 ਸਾਲ ਹੋ ਗਿਆ ਸਰਕਾਰ ਬਣੀ ਨੂੰ।
ਕਿਸੇ ਨੇ ਨਹੀਂ ਕੁਛ
ਠੀਕ ਹੈ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ 13, 14 ਸਾਲ, 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ।
ਹਾਂਜੀ।
ਉਸ ਤੋਂ ਬਾਅਦ ਆਪਾਂ ਇਹ 2021 ਦੇ ਵਿੱਚ ਇਹ ਰੋਡ ਬਣਾਈ ਸੀ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਵੀ ਆਪਾਂ ਜਿਹੜਾ ਹੈ ਕਿ ਇਹਦੇ 'ਚ 9 ਕਰੋੜ 65 ਲੱਖ ਦਾ ਜਿਹੜਾ ਐਸਟੀਮੇਟ ਸਾਰੇ ਸ਼ਹਿਰ ਦਾ ਬਣਾ ਕੇ ਭੇਜਿਆ।
ਹਾਂਜੀ।
ਗੱਲ ਇਹ ਹੈ ਕਿ ਜਦੋਂ ਹੁਣ ਬਦਲਾਅ ਆ ਗਿਆ, ਨਵੇਂ ਹਾਕਮ ਆਣ ਕੇ ਬਹਿ ਗਏ, ਉਹਨਾਂ ਨੇ ਆਪਦੀਆਂ ਚੰਮਦੀਆਂ ਚਲਾਈਆਂ, ਉਹ ਤਾਂ ਘਰ ਭਰਨ ਤੇ ਲੱਗੇ ਹੋਏ ਆ। ਮੈਨੂੰ
ਜਿਹੜੀ ਸੜਕ ਸਹੀ ਉਹਨੂੰ ਫੇਰ ਪੱਟ ਤੇ ਰੋਡ ਬਣਾਈ ਜਾਂਦੇ ਨੇ, ਤੇ ਜਿਹੜਾ
ਇਹ ਜਿਹੜੀਆਂ ਰੋਡਾਂ ਬਣਾਉਂਦੇ, ਇਹਨਾਂ 'ਚ ਇਹਨਾਂ ਦਾ ਕੀ ਹੈ ਬਈ? ਇਹ ਤਾਂ ਨਾ ਜੀ ਨਾ, ਜਿਹੜੀ ਉਹ ਰੋਡ ਬਣਦੀ ਪਈ ਆ, ਉਹ ਵੀ ਐਮਪੀ ਲੈਡ ਫੰਡ ਦੀ ਆ।
ਉਹ ਸਹੀ ਨਹੀਂ ਬਣਾਈ।
ਉਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਯੋਗਦਾਨ ਨਹੀਂਗਾ। ਉਹ ਤਾਂ ਜਸਬੀਰ ਸਿੰਘ ਗਿੱਲ ਜਦੋਂ ਡਿੰਪਾ ਐਮਪੀ ਸੀ ਆਪਣਾ, ਉਦੋਂ ਦੇ ਪੈਸੇ ਮਨਜ਼ੂਰ ਹੋਏ ਆ। ਐ 3.5 ਸਾਲਾਂ ਦੇ ਵਿੱਚ ਸਰਕਾਰ ਨੇ ਕਿਹੜੇ ਪੈਸੇ ਲਿਆਂਦੇ ਆ, ਕਿਹੜੇ ਆਏ ਆ, ਉਹ ਦੱਸਣ ਤਾਂ ਸਹੀ। ਔਰ ਅੱਜ ਮੈਂ ਮੀਡੀਆ ਰਾਹੀਂ ਸਾਰੇ ਸਾਥੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਜੀਰਾ ਵਿੱਚ ਸਨੇਰ ਰੋਡ ਦੇ ਉੱਪਰ ਸਾਰੇ ਮਹੱਲਾ ਨਿਵਾਸੀਆਂ ਨੂੰ ਮਿਲਣੀ ਮੈਂ ਤਾਂ ਆਇਆ ਕਿਉਂਕਿ ਮੈਂ ਇਸ ਗੱਲ ਦੀ ਮਾਫੀ ਵੀ ਮੰਗਦਾ ਵਾਂ। ਪਿਛਲੇ ਦਿਨੀਂ ਕਿਉਂਕਿ ਸਾਨੂੰ ਇਹ ਲੋਕ ਹੀ ਨੇ ਜਿਹੜਾ ਕੁਰਸੀਆਂ ਤੇ ਬਹਾਉਂਦੇ ਨੇ, ਇਹ ਲੋਕ ਹੀ ਨੇ ਜਿਹੜੇ ਸਾਨੂੰ ਕੁਰਸੀਆਂ ਤੋਂ ਲਾਹੁੰਦੇ ਨੇ, ਪਰ ਜਦੋਂ ਕੁਰਸੀ ਤੇ ਬੈਠੇ ਹੁੰਦੇ ਉਦੋਂ ਦਿਮਾਗ ਬਹੁਤ ਖਰਾਬ ਹੋ ਜਾਂਦਾ। ਔਰ ਮੈਂ ਉਹ ਵੇਖਿਆ ਕਿ ਇਹ ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਇੱਕ ਮੰਗ ਪੱਤਰ ਦੇਣ ਲਈ ਕਮੇਟੀ ਘਰ ਜਾਂਦੇ ਆ, ਔਰ ਉੱਥੋਂ ਦਾ ਜਿਹੜਾ ਜੀਰੇ ਦਾ ਜਿਹੜਾ ਵਿਧਾਇਕ ਆ, ਜਿਹਦੀ ਜ਼ਿੰਮੇਵਾਰੀ ਬਣਦੀ ਸੀਗੀ, ਜਿਹਦੀ ਇੱਕ ਜ਼ਿੰਮੇਵਾਰੀ ਬਣਦੀ ਸੀਗੀ ਕਿ ਮੈਂ ਆਪਦੀ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਬਜਾਏ ਮੈਂ ਉਹ ਵੀਡੀਓ ਦੇ ਵਿੱਚ ਵਿਧਾਇਕ ਨੂੰ ਭੱਜਦਾ ਹੋਇਆ ਵੇਖਿਆ। ਔਰ ਵਿਧਾਇਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਸ਼ਹਿਰ ਦੀਆਂ ਮੁਸ਼ਕਲਾਂ, ਕਿਉਂਕਿ ਜਿਹੜਾ ਵਿਧਾਇਕ ਆ ਉਹ ਇੱਕ ਡਾਕਟਰ ਦੇ ਰੂਪ ਵਿੱਚ ਕੰਮ ਕਰਦਾ ਹੈ। ਔਰ ਜਦੋਂ ਕੋਈ ਦੁਖਿਆਰਾ ਹੈ, ਕਿਸੇ ਨੂੰ ਬੁਖਾਰ ਆ, ਕਿਸੇ ਨੂੰ ਕੋਈ ਪ੍ਰੋਬਲਮ ਆ, ਤੇ ਜੇ ਉਹ ਐਮਐਲਏ ਕੋਲ ਨਾ ਜਾਊਗਾ ਤੇ ਕਿਹਦੇ ਕੋਲ ਜਾਊਗਾ? ਲੋਕ ਵੋਟਾਂ ਤਾਂ ਪਾਉਂਦੇ ਨੇ, ਐਮਐਲਏ ਤਾਂ ਬਣਾਉਂਦੇ ਨੇ, ਸਰਕਾਰ ਤਾਂ ਚੁਣਦੇ ਨੇ। ਇਸ ਕਰਕੇ ਸਰਕਾਰਾਂ ਚੁਣੀਆਂ ਜਾਂਦੀਆਂ ਨੇ ਕਿ ਤਾਂ ਕਿ ਅਸੀਂ ਚੰਗੇ ਲੋਕਾਂ ਦੀ ਚੋਣ ਕਰੀਏ ਔਰ ਚੰਗੇ ਲੋਕਾਂ ਦੀ ਚੋਣ ਕਰਕੇ ਸਾਡੇ ਮਹੱਲੇ ਦੇ ਜਿਹੜੇ ਕੰਮ ਆ, ਉਹਨਾਂ ਦੀ ਡਿਵੈਲਪਮੈਂਟ ਕੀਤੀ ਜਾਵੇ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਡਿਵੈਲਪਮੈਂਟ ਤਾਂ ਕੀ ਕਰਨੀ ਸੀ, ਔਰ 3.5 ਸਾਲਾਂ ਦੇ ਵਿੱਚ ਸਰਕਾਰ ਨੇ ਡਿਵੈਲਪਮੈਂਟ ਜੇ ਕੀਤੀ ਹੈ ਤੇ ਮੈਂ ਕਹਿੰਦਾ ਐਮਐਲਏ ਨੇ ਆਪਦੇ ਘਰਾਂ ਦੀ ਕੀਤੀ, ਔਰ ਜਿਹੜੇ ਕਾਉਂਸਲਰ ਨੇ ਅੱਜ ਉਹ ਵੀ ਇੰਨੇ ਮਜਬੂਰ ਹੋਏ ਪਏ ਨੇ ਕਿ ਅੱਜ ਜੇ ਕਿਸੇ ਨੇ ਮੰਗ ਪੱਤਰ ਮਹੱਲੇ ਵਾਲੇ ਨੇ ਦੇਣ ਜਾਣਾ ਤਾਂ ਮੈਨੂੰ ਨਹੀਂ ਲੱਗਦਾਗਾ ਕਿ ਉਹ ਮਹੱਲੇ ਵਾਲੇ ਤੋਂ ਮੰਗ ਪੱਤਰ ਵੀ ਹਲਕੇ ਦਾ ਵਿਧਾਇਕ ਫੜੇ। ਔਰ ਮੈਂ ਗੱਲ ਕਹਿਣਾ ਕਿ ਮੈਂ ਇਸ ਗੱਲ ਦੀ ਨਿੰਦਾ ਕਰਦਾ ਕਿ ਇਹ ਜਿਹੜੀ ਆ ਕਿ ਜੀਰਾ ਨਿਵਾਸੀਆਂ ਦੀ ਤੋਹੀਨ ਕੀਤੀ ਗਈ ਆ, ਔਰ ਜਿਹੜਾ ਉਹ ਮੰਗ ਪੱਤਰ ਆ ਉਹ ਉਸ ਇਨਸਾਨ ਨੇ ਲਿਆ ਜਿਹੜਾ ਚੌਕੀਦਾਰ ਵੀ ਹੈ ਨਹੀਂਗਾ, ਚੌਕੀਦਾਰ ਵੀ ਨਹੀਂਗਾ। ਮੈਂ ਨਾ ਕਿ ਘੱਟੋ ਘੱਟ ਜਿਹੜੀ ਪ੍ਰਧਾਨ ਸਾਡੀ ਭੈਣ ਸਰਬਜੀਤ ਕੌਰ ਆ, ਉਹਦਾ ਫਰਜ਼ ਬਣਦਾ ਸੀ ਉਹ ਮੰਗ ਪੱਤਰ ਲੈਂਦੀ। ਈਓ ਦਾ ਫਰਜ਼ ਬਣਦਾ ਸੀ ਜੇ ਐਮਐਲਏ ਸਾਹਿਬ ਭੱਜ ਗਏ ਸੀ ਤੇ ਜਾਂ ਕੋਈ ਉਹਦੀ ਜਗ੍ਹਾ ਤੇ ਐਸਡੀਐਮ ਮੰਗ ਪੱਤਰ ਲੈਂਦਾ ਜਾਂ ਤਹਿਸੀਲਦਾਰ ਮੰਗ ਪੱਤਰ ਲੈਂਦਾ। ਮੈਂ ਪਹਿਲੀ ਵਾਰ ਵੇਖਿਆ ਕਿ ਜਿਹੜਾ ਚੌਕੀਦਾਰ ਵੀ ਨਾ ਹੋਵੇ ਉਹ ਮੰਗ ਪੱਤਰ ਲਈ ਜਾਵੇ। ਇਸ ਕਰਕੇ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਅੱਜ ਮਹੱਲਾ ਨਿਵਾਸੀਆਂ ਦੇ ਨਾਲ ਖੜੇ ਆ। ਔਰ ਮੈਂ ਮੀਡੀਆ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਸਨੇਰ ਰੋਡ ਆ, 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, 10 ਸਾਲ ਕੋਈ ਵਿਕਾਸ ਨਹੀਂ ਹੋਇਆ। ਔਰ 10 ਸਾਲਾਂ ਤੋਂ ਬਾਅਦ ਜਦੋਂ ਇਹਨਾਂ ਲੋਕਾਂ ਨੇ ਆਪਦੇ ਪੁੱਤਰ ਨੂੰ, ਮੈਨੂੰ ਇਹਨਾਂ ਨੇ ਐਮਐਲਏ ਬਣਾਇਆ, ਕਿਉਂਕਿ ਮੈਂ ਇਸੇ ਮਹੱਲੇ 'ਚ ਖੇਡਦਾ ਰਿਹਾ, ਇਸੇ ਮਹੱਲੇ ਦੇ ਵਿੱਚ, ਇਸੇ ਸ਼ਹਿਰ ਦੇ ਵਿੱਚ ਹੀ ਖੇਡ ਕੇ ਵੱਡਾ ਆ, ਔਰ ਮੈਨੂੰ ਗਲੀ ਗਲੀ ਦਾ ਪਤਾ ਸੀ, ਮੈਨੂੰ ਹਰੇਕ ਮਹੱਲੇ ਦਾ ਪਤਾ ਸੀ ਕਿੱਥੇ ਕੀ ਪ੍ਰੋਬਲਮ ਆ। ਤਾਂ ਆਹ ਜਿਹੜੀ ਰੋਡ ਆ ਇਹ 2021 ਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਵਿੱਚ ਅੱਜ ਵੀ ਜਿਉਂਦਾ ਜਾਗਦਾ ਨਛੱਤਰ ਸਿੰਘ ਠੇਕੇਦਾਰ, ਅੱਜ ਵੀ ਉਹਨੂੰ ਪੁੱਛ ਸਕਦੇ ਹੋ। ਇਹਦਾ 30 ਲੱਖ ਦਾ ਜਿਹੜਾ ਟੈਂਡਰ ਆ ਉਹ ਪਾਸ ਹੋਇਆ ਔਰ 30 ਲੱਖ ਦੇ ਵਿੱਚੋਂ 19,55,000 ਰੁਪਏ ਦਾ ਜਿਹੜਾ ਕੰਮ ਆ, ਜਿਹੜੀ ਇਹ ਰੋਡ ਬਣੀ ਸੀਗੀ, 19 ਲੱਖ ਤੇ 55,000 ਰੁਪਈਆ ਜਿਹੜਾ ਉਹ ਪੇਮੈਂਟ ਜਿਹੜੀ ਆ ਠੇਕੇਦਾਰ ਨੂੰ ਦੇ ਦਿੱਤੀ ਗਈ ਆ। ਔਰ ਮੈਂ ਐਮਐਲਏ ਸਾਹਿਬ ਦੱਸਣਾ ਚਾਹੁੰਦਾ ਕਿ ਤੁਹਾਨੂੰ ਕਿਉਂ ਮੀਟਿੰਗ 'ਚ ਬਿਠਾਇਆ ਜਾਂਦਾ ਕਿ ਘੱਟੋ ਘੱਟ ਐਮਐਲਏ ਨੂੰ ਇਹ ਪਤਾ ਹੋਵੇ ਕਿ ਮੇਰੀ ਕਮੇਟੀ ਦੇ ਵਿੱਚ ਪੈਸੇ ਕਿੰਨੇ ਪਏ ਨੇ। ਔਰ ਮੈਂ ਗੱਲ ਕਹਿਣਾ ਕਿ ਜਿਹੜਾ ਚੌਕੀਦਾਰ ਵੀ ਨਹੀਂ, ਜਿਹੜਾ ਇਹ ਗੱਲ ਕਹਿੰਦਾ ਅਸੀਂ ਮਤਾ ਪਾ ਦਿੱਤਾ, ਉਹ ਕੌਣ ਹੁੰਦਾ ਮਤਾ ਪਾਉਣ ਵਾਲਾ? ਮਤਾ ਪਾਉਣਾ ਸਾਰੇ ਕਾਉਂਸਲਰਾਂ ਦੀ ਸਹਿਮਤੀ ਨਾਲ, ਮਤਾ ਪੈਣਾ ਪ੍ਰਧਾਨ ਦੀ ਮੀਟਿੰਗ ਦੇ ਵਿੱਚ, ਮਤਾ ਪੈਣਾ ਮੌਜੂਦਾ ਐਮਐਲਏ ਵਿੱਚ ਬੈਠਾ ਹੋਵੇ, ਈਓ ਵਿੱਚ ਬੈਠਾ ਹੋਵੇ। ਔਰ ਜਿਹੜਾ ਚੌਕੀਦਾਰ ਵੀ ਨਹੀਂ, ਉਹਨੇ ਕੁਝ ਨਹੀਂ ਪਾਉਣਾ। ਉਹ ਤਾਂ ਕੱਲਾ ਇਹ ਆ ਕਿ ਇਹਨਾਂ ਲੋਕਾਂ ਦੀ ਬੇਇੱਜ਼ਤੀ ਕਰ ਸਕਦਾ, ਇਹਨਾਂ ਲੋਕਾਂ ਦੀ ਇਨਸਲਟ ਕਰ ਸਕਦਾ। ਔਰ ਮੈਂ ਗੱਲ ਕਹਿਣੀ ਚਾਹੁੰਦਾ ਐਮਐਲਏ ਸਾਹਿਬ, ਜੇ ਤੁਹਾਨੂੰ ਨਹੀਂ ਤਾਂ ਕਿਸੇ ਨੂੰ ਪੁੱਛ ਲਓ ਆਂਢੀ ਗੁਆਂਢੀ ਐਮਐਲਏ ਨੂੰ ਕਿ ਭਾਈ ਇਹਦੇ 'ਚ ਸਾਨੂੰ ਮਤਾ ਪਾਉਣ ਦੀ ਲੋੜ ਨਹੀਂ, ਇਹਦੇ ਵਿੱਚ ਘੱਟੋ ਘੱਟ 10 ਲੱਖ ਤੇ 45,000 ਰੁਪਈਆ ਜਿਹੜਾ ਆਹ ਵੇਖੋ ਆਹ ਟੈਂਡਰ ਆ, 10,45,000 ਰੁਪਈਆ ਜਿਹੜਾ ਉਹ ਅਜੇ ਵੀ ਜਿਹੜਾ ਉਹਦਾ ਕੰਮ ਕਮੇਟੀ ਕਰਾ ਸਕਦੀ ਏ। ਔਰ ਮੈਂ ਕਹਿੰਦਾ ਘੱਟੋ ਘੱਟ ਉਹ 10,45,000 ਦਾ ਜਿਹੜਾ ਉਹ ਸੀਵਰੇਜ ਦਾ ਜਿਹੜਾ ਕੰਮ ਆ ਉਹ ਜਲਦੀ ਸ਼ੁਰੂ ਕਰਾਇਆ ਜਾਵੇ, ਤਾਂ ਕਿ ਇਹ ਲੋਕ ਵਿਚਾਰੇ ਜਿਹੜੇ ਆ, ਅੱਗੇ ਮੈਨੂੰ ਇੱਕ ਪਾਣੀ ਵਿਖਾਇਆ ਆ, ਜਿਹੜਾ ਪਾਣੀ ਆ, ਔਰ ਮੈਂ ਗੱਲ ਕਹਿੰਦਾ ਕਿ ਐਮਐਲਏ ਸਾਹਿਬ, ਇਹ ਪਾਣੀ ਪੀ ਕੇ ਵਿਖਾਓ, ਪਾਣੀ ਪੀ ਕੇ ਵਿਖਾਓ, ਤੁਹਾਨੂੰ ਪਤਾ ਲੱਗੇ। ਭੈਣੇ, ਗਲਾਸ ਲੈ ਆਓ ਕੋਈ ਜਣਾ। ਗੱਲ ਇਹ ਆ ਕਿ ਸਾਨੂੰ ਬਿਸਲਰੀ ਪਾਣੀ ਤਾਂ, ਸਾਨੂੰ ਬਿਸਲਰੀ ਪਾਣੀ ਪੀਣੇ ਆਉਂਦੇ ਆ, ਪਰ ਮੈਂ ਕਹਿੰਦਾ ਕਿ ਜੇ ਵਾਕਿਆ ਹੀ ਜੇ ਲੋਕਾਂ ਦੇ ਨਾਲ ਦਰਦ ਰੱਖਦੇ ਹੋ, ਇਹ ਲੋਕ ਰੋਜ਼ ਆ ਪਾਣੀ ਪੀਂਦੇ ਨੇ, ਰੋਜ਼ ਆ ਪਾਣੀ ਪੀਂਦੇ ਆ, ਔਰ ਇਹਨਾਂ ਨੂੰ ਜਿਹੜੀਆਂ ਬਿਮਾਰੀਆਂ ਜਾਂ ਜੋ ਕੁਝ ਵੀ ਹੈ, ਇਹਨਾਂ ਨੂੰ ਸਿਰਫ ਸਰਕਾਰ ਦੀ ਦੇਣ ਆ। ਆਹ ਪਾਣੀ ਦਾ ਗਲਾਸ ਆ ਮੈਂ ਭਰ ਰਿਹਾ, ਔਰ ਮੈਂ ਕਹਿੰਦਾ ਕਿ ਐਮਐਲਏ ਸਾਹਿਬ, ਸਵਾਦ ਤਾਂ ਹੈ, ਇਹ ਰੋਜ਼ ਪੀਂਦੇ, ਇੱਕ ਦਿਨ ਪੀ ਕੇ ਵੇਖੋ।
ਨਾ।
ਇਹ ਪਾਣੀ ਪੀਓ। ਇਹ ਲੋਕ ਸਾਨੂੰ ਪਾਣੀ ਪੀਣੋਂ ਹਟਾਉਂਦੇ ਨੇ ਕਿ ਆਹ ਪਾਣੀ ਨਾ ਪੀਓ, ਬਿਮਾਰ ਹੋ ਜਾਓਗੇ। ਇਹ ਸਾਡੇ ਲਈ ਅੱਜ ਵੀ ਦੁਆਵਾਂ ਮੰਗਦੇ ਆ, ਪਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਸਰਕਾਰ ਨੂੰ। ਲੋਕਾਂ ਨੇ ਬਦਲਾਅ ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਨੇ। ਆ ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ ਜੀਂ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ, ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਅੱਜ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ, ਅੱਜ ਇਹਨਾਂ ਦੇ ਜਿਹੜੇ ਜੀ ਆ, ਜਿਹੜੇ ਮੰਜਿਆਂ ਤੇ ਪਏ ਆ, ਅੱਜ ਉਹਨਾਂ ਨੂੰ ਜਿਹੜਾ ਕਿ ਅੱਜ ਉਹਨਾਂ ਦਾ ਇਲਾਜ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਔਰ ਉਹਨਾਂ ਦੇ ਇਲਾਜ ਕਰਾਏ ਜਾਣ। ਔਰ 10,45,000 ਦਾ ਜਿਹੜਾ ਹੈਗਾ, ਜਿਹੜਾ ਟੈਂਡਰ ਆ, ਜਿਹੜਾ ਟੈਂਡਰ ਦੇ ਪੈਸੇ ਪਏ ਆ, ਉਹਦੇ ਵਿੱਚ ਸੀਵਰੇਜ ਦਾ ਜਿਹੜਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਾਇਆ ਜਾਵੇ ਔਰ ਮੈਨੂੰ ਦੱਸਿਆ ਜਾਵੇ ਕਿ 3.5 ਸਾਲਾਂ 'ਚ ਉਪਲਬਧੀ ਕੀ ਕੀਤੀ ਆ। ਆ ਮੈਨੂੰ ਅੱਗੇ ਮਹੱਲੇ ਵਾਲੇ ਕਹਿੰਦੇ, ਉੱਥੇ ਜਿੱਥੇ ਪਿੱਛੇ ਪਾਣੀ ਖੜਾ, ਉਹ ਮੈਨੂੰ ਕਹਿੰਦੇ, ਕੁਲਬੀਰ ਸਿਆਂ, ਜਦੋਂ ਤੂੰ ਐਮਐਲਏ ਸੀ ਤੇ ਜਿਹੜਾ ਉਹ ਘੰਟਾ ਘਰ ਸੀ, ਕਹਿੰਦੇ ਟੱਲੀ ਦੀ ਆਵਾਜ਼ ਸੁਣ ਕੇ ਤੇ ਊਂ ਹੀ ਚੇਤੇ ਆਉਂਦਾ ਸੀ ਕੁਲਬੀਰ ਜ਼ੀਰਾ, ਕੁਲਬੀਰ ਜ਼ੀਰਾ। ਮੈਨੂੰ ਤਾਂ ਟੱਲੀ ਛੱਡ ਕੇ ਝੰਡਾ ਵੀ ਨਹੀਂ ਉੱਥੇ ਦੀਂਹਦਾ ਗਾ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ, ਮੈਂ ਲੋਕਾਂ ਨੂੰ ਬੜਾ ਸਮਝਾਇਆ, ਮੈਂ ਕਿਹਾ ਸਿਆਣੇ ਬਣੋ, ਸਿਆਣੇ ਬਣੋ। ਇਹ ਜਿਹੜਾ ਝਾੜੂ ਆ, ਘੱਟੋ ਘੱਟ ਕਿਸੇ ਵਿਆਹੇ ਬੰਦੇ ਨੂੰ ਇਹ ਘੱਟੋ ਘੱਟ ਆਪਦੀ ਘਰ ਵਾਲੀ ਨੂੰ ਪੁੱਛ ਲੈ ਝਾੜੂ ਕਿੰਨੇ ਦਿਨ ਚੱਲਦਾ। ਜੇ ਰੋਜ਼ ਮਾਰੀਏ ਤੇ ਹਫ਼ਤੇ ਬਾਅਦ ਖਿੱਲਰ ਜਾਂਦਾ। ਅੱਜ 3.5 ਸਾਲਾਂ 'ਚ ਝਾੜੂ ਤਾਂ ਤੀਲਾ ਤੀਲਾ ਹੋ ਗਿਆ। ਅੱਜ ਲੋਕ ਜਿਹੜੇ ਆ ਸੜਕਾਂ ਤੇ ਲੈ ਜਾਂਦੇ ਤੁਸੀਂ। ਔਰ ਮੈਂ ਇਹ ਗੱਲ ਦੀ ਮੁੱਖ ਮੰਤਰੀ ਸਾਹਿਬ ਨੂੰ ਔਰ ਫਿਰੋਜ਼ਪੁਰ ਦੇ ਡੀਸੀ ਮੈਡਮ ਨੂੰ ਇਹ ਗੱਲ ਕਹਾਂਗਾ ਕਿ ਜੀਰੇ ਸ਼ਹਿਰ ਵੱਲ ਧਿਆਨ ਦਿੱਤਾ ਜਾਵੇ ਔਰ ਜੀਰੇ ਸ਼ਹਿਰ ਦੇ ਜੋ ਹਾਲਾਤ ਨੇ ਔਰ ਜਿਨ੍ਹਾਂ ਦੇ ਵਿੱਚੋਂ ਇਹ ਲੋਕ ਗੁਜ਼ਰ ਰਹੇ ਨੇ, ਉਹਨਾਂ ਦੇ ਨਾਲ ਜਿਹੜਾ ਆਣ ਕੇ ਅੱਜ ਖੜਨ ਦੀ ਲੋੜ ਆ, ਨਾ ਕਿ ਉਹਨਾਂ ਤੋਂ ਭੱਜਣ ਦੀ ਲੋੜ ਆ। ਔਰ ਮੈਂ ਗੱਲ ਕਹਿਣਾ ਕਿ ਉਦਣ ਇੱਕ ਲਫ਼ਜ਼ ਵਰਤਿਆ ਗਿਆ, ਤਲਵੇ ਚੱਟਣ ਵਾਲੇ। ਤਲਵੇ ਚੱਟਣ ਵਾਲੇ ਕੌਣ ਆ ਬਈ? ਅੱਜ ਵਾਕਿਆ ਹੀ ਮੈਨੂੰ ਕਿਤੇ ਨਾ ਕਿਤੇ ਅਵਤਾਰ ਸਿੰਘ ਮਿੰਨੇ ਦੀ ਗੱਲ ਯਾਦ ਆਉਂਦੀ ਏ। ਉਹ ਕਹਿੰਦਾ ਕਿ ਇਹ ਕਿਸੇ ਪਤੀਲੇ ਦਾ ਢੱਕਣ ਹੈ ਨਹੀਂ, ਕਿਸੇ ਪਤੀਲੇ ਦਾ ਢੱਕਣ ਨਹੀਂ।
ਔਰ ਅਸੀਂ ਗਲਤੀ ਕੀਤੀ, ਅਸੀਂ ਚੁੱਕ ਕੇ ਪ੍ਰਧਾਨਗੀ ਦੇਤੀ ਔਰ ਅਸੀਂ ਪ੍ਰਧਾਨਗੀ ਤਾਂ ਦਿੱਤੀ ਕਿ ਮਾੜੇ ਸਮੇਂ 'ਚ ਖੜਾ ਸੀ ਔਰ ਜਿਹੜਾ ਸਾਨੂੰ ਛੱਡ ਕੇ ਭੱਜ ਗਿਆ, ਉਹ ਵਿਧਾਇਕ ਸਾਹਿਬ ਰਹਿਣਾ ਤੇਰੇ ਨਾਲ ਵੀ ਨਹੀਂ। ਔਰ ਅੱਜ ਸ਼ਹਿਰ ਨਿਵਾਸੀਆਂ ਨੂੰ ਇਸ ਗੱਲ ਦਾ ਵਾਅਦਾ ਕਰਕੇ ਚੱਲਿਆ, ਜਿਹੜੇ ਇਹੋ ਜਿਹੇ ਤਲਵੇ ਚੱਟਣ ਵਾਲੇ ਆ ਔਰ ਜਿਹੜਾ ਚੌਂਕੀਦਾਰ ਵੀ ਨਹੀਂ ਜਿਹੜਾ ਮੰਗ ਪੱਤਰ ਲੈਂਦਾ, ਇਹਨੂੰ ਤੇ ਇਹਦੇ ਪਰਿਵਾਰ ਨੂੰ ਕਦੀ ਵੀ ਕੁਲਬੀਰ ਸਿੰਘ ਜ਼ੀਰਾ ਕਾਂਗਰਸ ਜੁਆਇਨ ਨਹੀਂ ਕਰਾਵੇਗਾ। ਔਰ ਇਹ ਤੁਹਾਡੇ ਨਾਲ ਵਾਅਦਾ ਹੈ। ਔਰ ਤਲਵੇ ਚੱਟਣ ਵਾਲਿਆਂ ਦੀ ਲੋੜ ਨਹੀਂ, ਮੈਨੂੰ ਇਹਨਾਂ ਲੋਕਾਂ ਦੀ ਲੋੜ ਆ। ਇਹਨਾਂ ਲੋਕਾਂ ਨੇ ਮੈਨੂੰ ਜਿਹੜਾ ਸੀਗਾ, ਇਹਨਾਂ ਲੋਕਾਂ ਨੇ ਵਿਧਾਨ ਸਭਾ ਭੇਜਿਆ ਸੀ ਤੇ ਜਿੱਦਾਂ ਤੋਂ ਤਲਵੇ ਚੱਟਣ ਵਾਲਿਆਂ ਦੇ ਮੈਂ ਅੜਿੱਕੇ ਚੜ ਗਿਆ, ਅੱਜ ਮੈਂ ਵੀ ਰੋਡ ਤੇ ਫਿਰਦਾ ਤੇ ਇਹ ਵੀ ਵਿਚਾਰੇ ਰੋਡ ਤੇ ਫਿਰਦੇ ਆ। ਅੱਜ ਜੇ ਮੈਂ ਐਮਐਲਏ ਹੁੰਦਾ ਤੇ ਮੈਨੂੰ ਨਹੀਂ ਸੀ ਲੱਗਦਾ ਕਿ ਇਹਨਾਂ ਨੂੰ ਕਿਸੇ ਨੂੰ ਮੰਗ ਪੱਤਰ ਦੇਣਾ ਪੈਂਦਾ ਜਾਂ ਮੰਗ ਪੱਤਰ ਦੇਣ ਗਿਆ ਇਹਨਾਂ ਦੀ ਇਨਸਲਟ ਹੁੰਦੀ। ਇਸ ਕਰਕੇ ਮੈਂ ਸਾਰੇ ਮਹੱਲਾ ਨਿਵਾਸੀਆਂ ਤੋਂ ਇਸ ਗੱਲ ਦੀ ਮਾਫੀ ਮੰਗਦਾ ਵਾਂ, ਕਿਉਂਕਿ ਅੱਜ ਵੀ ਜਿਹੜੇ ਆ ਕਿ ਕਮੇਟੀ ਦੇ ਵਿੱਚ ਇੱਥੋਂ ਜਿਹੜਾ ਸਾਡਾ ਐਮਸੀ ਆ ਜਾਂ ਜਿਹੜੇ ਵੀ ਸਾਡੇ ਸਾਥੀ ਨੇ, ਅੱਜ ਵੀ ਸਾਡੇ ਆ, ਪਰ ਸਰਕਾਰ ਸਾਡੀ ਨਹੀਂ, ਸਾਡੀ ਮਜਬੂਰੀ ਆ। ਔਰ ਇਸ ਕਰਕੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਗੇ ਨੂਰਪੁਰ ਮਾਛੀਵਾੜੇ, ਸ਼ਾਇਦ ਯਾਦ ਹੋਵੇ ਮੀਡੀਆ ਨੂੰ, ਪਿਛਲੀ ਵਾਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਦੋਂ ਰੋਡ ਨਹੀਂ ਸੀ ਬਣੀ, ਤਾਂ ਮੈਂ ਉਦੋਂ ਕਿਹਾ ਸੀ, ਮੈਂ ਸਰਕਾਰ ਅਕਾਲੀਓ ਤੁਹਾਡੀ ਆ। ਮੈਂ ਅੱਜ ਇੱਥੇ ਝੋਨਾ ਲਾ ਕੇ ਚੱਲਿਆ, ਮੈਂ ਕਿਹਾ ਅੱਜ ਵੀ ਮੈਂ ਸਨੇਰਾ ਰੋਡ ਤੇ ਝੋਨਾ ਲਾਵਾਂਗੇ ਔਰ ਜੇ ਇਹਨਾਂ ਤੋਂ ਰੋਡ ਨਾ ਬਣੀ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਰੋਡ ਬਣਾ ਕੇ ਦਿਆਂਗਾ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਵਾਂ। ਔਰ ਇਹ ਮੇਰਾ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ। ਧੰਨਵਾਦ। ਆਪਾਂ ਝੋਨਾ ਝਾਨਾ ਲਾ ਕੇ ਉੱਥੋਂ ਬਾਹਰ ਨਿਕਲਾਂਗੇ, ਉਦੋਂ ਚਲਾ ਲਿਓ।
ਇੱਕ ਮਿੰਟ, ਇੱਕ ਮਿੰਟ। ਇੰਡੀਆ ਨਿਊਜ਼ ਪੰਜਾਬ ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਇਸ ਟਾਈਮ ਖੜੇ ਹਾਂ ਜੀਰਾ ਦੇ ਸਨੇਰ ਰੋਡ ਵਿਖੇ। ਜਿਸ ਤਰ੍ਹਾਂ ਕਿ ਜੀਰਾ ਦਾ ਕਲੌਕ ਟਾਵਰ ਮਸ਼ਹੂਰ ਹੈ, ਉੱਥੇ ਹੀ ਇਹ ਰੋਡ ਵੀ ਮਸ਼ਹੂਰ ਹੈ। ਮਸ਼ਹੂਰ ਇਸ ਕਰਕੇ ਨਹੀਂ ਕਿ ਇਸ ਰੋਡ ਤੇ ਬਹੁਤ ਜ਼ਿਆਦਾ ਵਿਕਾਸ ਹੋਇਆ, ਰੋਡ ਇਸ ਕਰਕੇ ਮਸ਼ਹੂਰ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਰੋਡ ਤੋਂ ਲੰਘਣ ਵਾਲੇ ਰਾਹਗੀਰ ਔਰ ਇਸ ਤੋਂ ਇਲਾਵਾ ਇਸ ਰੋਡ ਦੇ ਨਾਲ ਲੱਗਦੇ ਘਰਾਂ ਦੇ ਵਿੱਚ ਰਹਿੰਦੇ ਲੋਕ ਪਿਛਲੇ ਲੰਮੇ ਸਮੇਂ ਤੋਂ ਸੰਤਾਪ ਭੋਗ ਰਹੇ ਨੇ, ਸੰਤਾਪ ਭੋਗ ਰਹੇ ਨੇ ਗੰਦੇ ਪਾਣੀ ਦਾ, ਸੀਵਰੇਜ ਦਾ ਗੰਦਾ ਪਾਣੀ ਪੀਣ ਲਈ ਮਜਬੂਰ ਨੇ ਉਹ ਲੋਕ। ਔਰ ਉਹਨਾਂ ਲੋਕਾਂ ਵੱਲੋਂ ਸਮੇਂ-ਸਮੇਂ ਤੇ ਜਿਹੜਾ ਇਸ ਦੇ ਖਿਲਾਫ ਆਵਾਜ਼ ਵੀ ਬੁਲੰਦ ਕੀਤੀ ਗਈ, ਸਾਡੇ ਵੱਲੋਂ ਵੀ ਉਸ ਚੀਜ਼ ਨੂੰ ਉਜਾਗਰ ਕੀਤਾ ਗਿਆ, ਲੇਕਿਨ ਸਮੇਂ ਦੀਆਂ ਸਰਕਾਰਾਂ ਦੇ ਕੰਨ ਤੇ ਜੂੰ ਸਿਰਕਦੀ ਨਜ਼ਰ ਨਹੀਂ ਆਈ। ਅੱਜ ਸਾਬਕਾ ਵਿਧਾਇਕ, ਹਲਕਾ ਜੀਰਾ ਦੇ ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਪਹੁੰਚੇ ਨੇ ਔਰ ਇਹ ਲੋਕ ਜਿਹੜੇ ਨੇ ਆਪਣੀਆਂ ਸਮੱਸਿਆਵਾਂ ਲੈ ਕੇ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਇਹਨਾਂ ਨੂੰ ਦੱਸ ਰਹੇ ਨੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਸੰਤਾਪ ਭੋਗ ਰਹੇ ਨੇ। ਕੁਲਬੀਰ ਜ਼ੀਰਾ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜ਼ੀਰਾ ਸਾਹਿਬ, ਅੱਜ ਜਿਹੜੇ ਹਾਲਾਤ ਨੇ, ਖਾਸ ਤੌਰ ਤੇ ਜੇਕਰ ਸਨੇਰ ਰੋਡ ਦੀ ਗੱਲ ਕਰੀਏ, ਝਤਰਾ ਰੋਡ ਦੀ ਗੱਲ ਕਰੀਏ, ਤਾਂ ਕਾਫੀ ਜ਼ਿਆਦਾ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ, ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਕਿ ਇਹ ਜਿਹੜੀ ਸਨੇਰ ਰੋਡ ਆ, ਔਰ ਮੈਂ ਗੱਲ ਕਹਿੰਦਾ ਕਿ ਕੱਲੀ ਸਨੇਰ ਰੋਡ ਦੀ ਗੱਲ ਨਾ ਕਰੀਏ ਕਿ ਸਾਡਾ ਜੀਰੇ ਵਾਲਿਆਂ ਦਾ ਜਿਹੜਾ ਅਸਲ ਘਰ ਜਿਹਨੂੰ ਅਸੀਂ ਕਹਿੰਦੇ ਆ, ਕੋਠੀਆਂ ਜ਼ਰੂਰ 5-5 ਕਰੋੜ ਦੀਆਂ ਪਾ ਲਈਏ, 50-50 ਲੱਖ ਦੀਆਂ ਪਾ ਲਈਏ, ਕਿਸੇ ਨੇ ਇਸ ਘਰ 'ਚ ਨਹੀਂ ਰਹਿਣਾ। ਅਸਲ ਘਰ ਆ ਸ਼ਮਸ਼ਾਨ ਘਾਟ। ਔਰ ਇਹ ਸਾਰੇ ਜੀਰੇ ਦਾ ਜਿਹੜਾ ਸ਼ਮਸ਼ਾਨ ਘਾਟ ਆ ਔਰ ਇਹਨਾਂ ਪਿੰਡਾਂ ਨੂੰ ਜਿਹੜਾ ਰਸਤਾ ਔਰ ਮੇਨ ਜਿਹੜੀ ਜੀਰੇ ਦੀ ਇਹ ਰੋਡ ਆ ਸਨੇਰ ਰੋਡ, ਔਰ ਇਹਦੇ ਉੱਤੋਂ ਜਿਹੜਾ ਕਿ ਅਸੀਂ ਸਾਰੇ ਜਾਣੇ ਲੰਘਣਾ ਵੀ ਸਾਡਾ ਮੁਸ਼ਕਲ ਹੋਇਆ ਪਿਆ। ਔਰ ਲੰਘਣ ਦੇ ਨਾਲ ਨਾਲ ਇੱਥੋਂ ਦਾ ਜਿਹੜਾ ਸੀਵਰੇਜ ਆ, ਔਰ ਤੁਸੀਂ ਵੇਖਿਆ ਕਿ ਜਦੋਂ ਤੋਂ ਇਹਨਾਂ ਦੀ ਸਰਕਾਰ ਬਣੀ ਹੈ, ਮੈਨੂੰ ਨਹੀਂ ਲੱਗਦਾ ਮਹੱਲੇ ਵਾਲਿਆਂ ਨੇ ਦੱਸਿਆ ਕਿ ਕਦੀ ਸਫਾਈ ਵਾਲਾ ਵੀ ਇਹਨਾਂ ਦੇ ਮਹੱਲੇ 'ਚ ਆਇਆ ਹੋਵੇ। ਔਰ ਉਹਦੇ ਨਾਲ ਨਾਲ ਕੀ ਹੈ ਕਿ ਅਸੀਂ ਜੇ ਮੈਂ ਕਹਿੰਦਾ ਜੇ ਸ਼ੱਕਰ ਮਸ਼ੀਨਾਂ ਅਸੀਂ ਲਿਆ ਕੇ ਦਿੱਤੀਆਂ ਨੇ, ਜਦੋਂ ਕਾਂਗਰਸ ਸਰਕਾਰ ਦੀਆਂ ਸਹੂਲਤਾਂ ਤੁਹਾਡੇ ਕੋਲ ਨੇ, ਤੁਸੀਂ ਉਹਨਾਂ ਮਸ਼ੀਨਾਂ ਦੀ ਵਰਤੋਂ ਕਿਉਂ ਨਹੀਂ ਕਰਦੇ? ਬਲਕਿ ਇਹਨਾਂ ਲੋਕਾਂ ਨੂੰ ਅਣਗੌਲਿਆ ਕੀਤਾ ਗਿਆ। ਔਰ ਇਹਨਾਂ ਲੋਕਾਂ ਨੂੰ ਅੱਜ ਜਿਹੜਾ ਆਹ ਹਾਲਾਤ ਨੇ ਕਿ ਅੱਜ ਪਾਣੀ ਵੀ ਵੇਖੋ ਤੁਸੀਂ, ਜਿਹੜਾ ਕਿ ਗੰਦਾ ਪਾਣੀ ਪੀਣ ਤੇ ਜਿਹੜੇ ਲੋਕ ਆ ਇਹ ਮਜਬੂਰ ਹੋਏ ਪਏ ਨੇ। ਔਰ ਮੈਂ ਇਹ ਗੱਲ ਤਾਂ ਤੁਹਾਡੇ ਨਾਲ ਕਰ ਰਿਹਾ ਕਿਉਂਕਿ ਅੱਜ ਅਸੀਂ ਕਹਿੰਦੇ ਆ ਕਿ ਮੌਤ ਦਰ ਕਿਉਂ ਵਧੀ? ਅੱਜ ਮੌਤ ਦਰ ਤਾਂ ਵਧੀ ਹੈ ਕਿ ਸਰਕਾਰ ਦੀਆਂ ਨਲਾਇਕੀਆਂ ਕਰਕੇ। ਔਰ ਇੱਥੋਂ ਦਾ ਜਿਹੜਾ ਵਿਧਾਇਕ ਆ, ਮੈਂ ਕਹਿੰਦਾ ਇਦੂੰ ਨਲਾਇਕ ਬੰਦਾ ਨਹੀਂ ਹੋ ਸਕਦਾ। ਲੋਕ ਉਹਨੂੰ ਮੰਗ ਪੱਤਰ ਦੇਣ ਜਾਂਦੇ ਆ ਕਮੇਟੀ ਘਰ ਔਰ ਉਹ ਉੱਥੋਂ ਭੱਜ ਜਾਂਦਾ। ਔਰ ਉਹਦੇ ਨਾਲ ਨਾਲ ਉੱਥੋਂ ਦੀ ਜਿਹੜੀ ਪ੍ਰਧਾਨ ਆ, ਉਹ ਵੀ ਮੰਗ ਪੱਤਰ ਲੈਣ ਤੋਂ ਨਾ ਕਰ ਦਿੰਦੀ, ਈਓ ਵੀ ਮੰਗ ਪੱਤਰ ਲੈਣ ਤੋਂ ਨਾ ਕਰ ਦਿੰਦਾ। ਔਰ ਉੱਥੇ ਜਿਹੜਾ ਚੌਂਕੀਦਾਰ ਵੀ ਨਹੀਂ, ਉਹਨੂੰ ਇਹ ਵਿਚਾਰੇ ਮੰਗ ਪੱਤਰ ਦੇ ਕੇ ਆ ਜਾਂਦੇ ਨੇ। ਔਰ ਮੈਂ ਅੱਜ ਇਸ ਕਰਕੇ, ਮੈਂ ਉਦੋਂ ਚੰਡੀਗੜ੍ਹ ਸੀਗਾ, ਅੱਜ ਮੈਂ ਚੰਡੀਗੜ੍ਹ ਤੋਂ ਆਇਆ। ਅੱਜ ਮੈਂ ਇਹਨਾਂ ਲੋਕਾਂ ਦੀਆਂ, ਕਿਉਂਕਿ ਇਹ ਕਿਤੇ ਘਰ ਗਏ ਸੀਗੇ ਤੇ ਮੈਂ ਕਿਹਾ ਮੈਂ ਤੁਹਾਡੇ ਕੋਲ ਆਵਾਂ, ਕਿਉਂਕਿ ਇਹ ਨਹੀਂ ਕਿ ਗੱਲ ਕਿ ਇਹਨਾਂ ਨੂੰ ਲੋੜ ਆ ਤੇ ਇਹ ਮੇਰੇ ਕੋਲ ਆਉਣ, ਕਿਉਂਕਿ ਮੈਂ ਇਹਨਾਂ ਦਾ ਪੁੱਤਰ ਆ, ਭਤੀਜਾ ਵਾਂ, ਮੇਰਾ ਵੀ ਫਰਜ਼ ਬਣਦਾ ਇਹਨਾਂ ਕੋਲ ਜਾਵਾਂ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ, ਖਾਸ ਤੌਰ ਤੇ ਡੀਸੀ ਫਿਰੋਜ਼ਪੁਰ ਨੂੰ, ਔਰ ਖਾਸ ਤੌਰ ਤੇ ਮੈਂ ਜਿਹੜਾ ਕਿ ਈਓ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ। ਈਓ ਸਾਹਿਬ, ਸ਼ਾਇਦ ਤੁਹਾਡੇ ਧਿਆਨ 'ਚ ਨਾ ਹੋਵੇ, ਮੈਂ ਦੱਸਣਾ ਚਾਹੁੰਦਾ ਕਿ 2021 ਦੇ ਵਿੱਚ ਇਹਦਾ ਟੈਂਡਰ ਜਿਹੜਾ ਉਹ 30 ਲੱਖ ਦਾ ਜਿਹੜਾ ਪਾਸ ਹੋਇਆ ਸੀ, ਜਿਹਦੇ ਵਿੱਚੋਂ 19 ਲੱਖ ਤੇ 55 ਹਜ਼ਾਰ ਦਾ ਜਿਹੜਾ ਅਸੀਂ ਇਹ ਰੋਡ ਜਿਹੜੀ ਇਹ ਬਣਾਈ ਸੀ ਨਵੀਂ, ਔਰ ਜਿਹੜੀ ਕਿ ਸੀਵਰੇਜ ਕਰਕੇ ਜਿਹੜਾ ਕਿ ਤੁਸੀਂ ਉਸ ਤੋਂ ਬਾਅਦ ਸਰਕਾਰ ਆਉਣ ਤੋਂ ਬਾਅਦ ਧਿਆਨ ਨਹੀਂ ਦਿੱਤਾ, ਔਰ ਉਸ ਤੋਂ ਬਾਅਦ ਇਹ ਜਿਹੜਾ ਓਵਰਫਲੋ ਹੋਣ ਕਰਕੇ ਇਹ ਰੋਡ ਵੀ ਟੁੱਟ ਗਈ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਜਾ ਰਿਹਾ, ਜਿਹੜਾ ਲੋਕ ਪੀਣ ਤੇ ਮਜਬੂਰ ਨੇ। ਔਰ ਤੁਸੀਂ ਲੋਕਾਂ ਨੂੰ ਝੂਠ ਬੋਲ ਰਹੇ ਹੋ। ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਬਈ ਮਤਾ ਪਾਤਾ। ਮਤਾ ਕਿਹੜਾ ਪਾਤਾ? 3.5 ਸਾਲਾਂ 'ਚ ਤਾਂ ਤੁਹਾਨੂੰ ਪੈਸਾ ਮਿਲਿਆ ਕੋਈ ਨਹੀਂ, ਹੁਣ ਪੈਸੇ ਕਿੱਥੋਂ ਆ ਜਾਣਗੇ? ਇਸ ਕਰਕੇ ਕੋਈ ਮਤਾ ਮੁਤਾ ਨਹੀਂ ਪਾਇਆ। ਆ ਜਿਹੜਾ ਵੇਖੋ, ਆ ਜਿਹੜਾ ਕੰਮ ਆ, ਮੰਗ ਪੱਤਰ ਇਹ ਲੈ ਕੇ ਗਏ ਸੀ ਲੋਕ ਔਰ ਇਹਨਾਂ ਨੂੰ ਬੇਇੱਜ਼ਤ ਕਰਕੇ ਤੋਰਿਆ ਗਿਆ। ਔਰ ਮੈਂ ਈਓ ਸਾਹਿਬ ਨੂੰ ਤੇ ਡੀਸੀ ਮੈਡਮ ਨੂੰ ਕਹਿਣਾ ਚਾਹੁੰਦਾ, ਖਾਸ ਤੌਰ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ 10 ਲੱਖ 45 ਹਜ਼ਾਰ ਦਾ ਜਿਹੜਾ ਕੰਮ ਆ, ਉਹ ਅਜੇ ਵੀ ਤੁਸੀਂ ਕਰਾ ਸਕਦੇ ਹੋ। ਔਰ ਉਹ 10 ਲੱਖ 45 ਹਜ਼ਾਰ ਦਾ ਕਮੇਟੀ ਜਦੋਂ ਮਰਜ਼ੀ ਕੰਮ ਕਰਾ ਸਕਦੀ ਏ। ਕੋਈ ਬੰਦਾ ਠੇਕੇਦਾਰ ਨੂੰ ਟੈਂਡਰ ਦੇ ਕੇ, ਚਾਹੇ ਨਛੱਤਰ ਸਿੰਘ ਨੂੰ ਦੇ ਦਿੱਤਾ ਜਾਵੇ, ਉਹਨੂੰ ਟੈਂਡਰ ਦੇ ਕੇ ਜਿਹੜਾ ਸੀਵਰੇਜ ਦੀ ਜਿਹੜੀ ਲਾਈਨ ਆ, ਉਹ ਚਾਲੂ ਕਰਾਈ ਜਾਵੇ, ਉਹਦਾ ਕੰਮ ਕਰਾਇਆ ਜਾਵੇ ਤਾਂ ਕਿ ਲੋਕਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਨਾ ਜਾਵੇ। ਲੋਕ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਮਰ ਰਹੇ ਨੇ, ਇਹਨਾਂ ਨੂੰ ਬਚਾਇਆ ਜਾ ਸਕੇ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਇਹਨਾਂ ਮਾਵਾਂ ਨੂੰ, ਇਹਨਾਂ ਭੈਣਾਂ ਨੂੰ ਤੁਹਾਡੇ ਤੋਂ ਬੜੀਆਂ ਆਸਾਂ ਦੇ ਉਮੀਦਾਂ ਸੀ।
ਅੱਛਾ ਜੀਰਾ ਸਾਹਿਬ, ਇੱਕ ਛੋਟੀ ਜਿਹੀ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਕੋਲੇ, ਤੁਸੀਂ ਵੀ ਵਿਧਾਇਕ ਰਹੇ ਹੋ। ਇਹ ਸੜਕ ਬਾਰੇ ਜਦੋਂ ਵੀ ਜਾ ਕੇ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਜਿਹੜੀ ਸੜਕ ਹੈ ਸਾਡੇ ਅੰਡਰ ਨਹੀਂ ਆਉਂਦੀ, ਮੰਡੀ ਬੋਰਡ ਦੇ ਅੰਡਰ ਆਉਂਦੀ ਹੈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਔਰ ਜਿਹੜੇ ਲੋਕ ਨੇ ਰੋਜ਼ ਜਾ ਜਾ ਕੇ ਤਰਲੇ ਮਿੰਨਤਾਂ ਕਰਦੇ ਨੇ, ਕਿਸ ਤਰ੍ਹਾਂ ਇਹ ਸੜਕ ਬਣ ਸਕਦੀ ਹੈ, ਇਹਦੇ ਲਈ ਕੀ ਕਰਨਾ ਪਏਗਾ, ਜਦ ਕਿ ਨਗਰ ਕੌਂਸਲ ਇਸ ਗੱਲ ਦੀ ਜ਼ਿੰਮੇਵਾਰੀ ਲੈਣ ਤੋਂ ਭੱਜ ਰਹੀ ਹੈ?
ਗੱਲ ਇਹ ਹੈ ਕਿ ਆਹ ਲੋਕ ਖੜੇ ਨੇ, ਇਹਨਾਂ ਨੂੰ ਪੁੱਛੋ, 2021 ਚ ਮੈਂ ਹੀ ਬਣਾਈ ਹੈ। ਮੈਂ ਕਹਿੰਦਾ ਕਿ ਨਗਰ ਕੌਂਸਲ ਦੇ ਅਧਿਕਾਰ ਖੇਤਰ 'ਚ, ਔਰ ਜਿਹੜੀ ਗੱਲ ਤੋਂ ਨਗਰ ਕੌਂਸਲ ਭੱਜਦੀ ਭੱਜੇ, ਪਰ ਹਲਕੇ ਦੇ ਐਮਐਲਏ ਨੂੰ ਨਹੀਂ ਭੱਜਣਾ ਚਾਹੀਦਾ। ਮੇਰੇ ਕੋਲ 234 ਪਿੰਡ ਨੇ, 3 ਸ਼ਹਿਰ ਨੇ, ਔਰ ਮੈਂ ਕਹਿੰਦਾ ਜੇ 234 ਪਿੰਡ ਤੇ 3 ਸ਼ਹਿਰਾਂ ਦੇ ਵਿੱਚ ਇਹ ਸਨੇਰ ਰੋਡ ਆਉਂਦੀ ਹੈ, ਔਰ ਐਮਐਲਏ ਦਾ ਕੰਮ ਹੈ ਕਿ ਪੈਸੇ ਲੈ ਕੇ ਆਉਣੀ, ਐਮਐਲਏ ਦਾ ਕੰਮ ਹੈ ਗ੍ਰਾਂਟ ਲੈ ਕੇ ਆਉਣੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਬਿਲਕੁਲ ਜਿਹੜੀ ਬੇਬੁਨਿਆਦ ਗੱਲ ਆ, ਔਰ ਇਹ ਨਗਰ ਕੌਂਸਲ ਦਾ ਹੀ ਜਿਹੜਾ ਰਕਬਾ ਹੈ। ਔਰ ਨਗਰ ਕੌਂਸਲ ਜਦੋਂ ਅਸੀਂ ਵੋਟਾਂ ਲੈਣ ਆਉਂਦੇ ਆ, ਜਦੋਂ ਵੋਟਾਂ ਇਹਨਾਂ ਤੋਂ ਲੈਂਦੇ ਆ, ਇਹ ਵੀ ਉਦੋਂ ਲੋਕ ਕਹਿ ਦਿਆ ਕਰਨਗੇ ਕਿ ਅਸੀਂ ਤਾਂ ਬਈ ਤੁਹਾਡੇ ਖੇਤਰ 'ਚ ਹੀ ਨਹੀਂ ਆਉਂਦੇਗੇ, ਸਾਡੇ ਕੋਲ ਵੋਟਾਂ ਲੈਣ ਆਉਂਦੀਆਂ। ਵੋਟਾਂ ਲੈਣ ਵਾਲੇ ਤਾਂ ਐਮਐਲਏ ਸਾਹਿਬ ਨੂੰ ਤੇ ਜਿਹੜੇ ਦੂਜੇ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਆ ਜਾਂ ਜਿਹੜੇ ਮੈਂਬਰ ਆ, ਉਹਨਾਂ ਨੂੰ ਉਦੋਂ ਤਾਂ ਪਤਾ ਹੈ, ਤੇ ਜਦੋਂ ਕੰਮ ਹੋਣਾ ਹੈ, ਜਦੋਂ ਇਹਨਾਂ ਦਾ ਕੰਮ ਸ਼ੁਰੂ ਕਰਨਾ, ਉਦੋਂ ਕਹਿੰਦੇ ਸਾਨੂੰ ਪਤਾ ਨਹੀਂ ਹੈ। ਇਸ ਕਰਕੇ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ, ਅੱਜ ਝੋਨਾ ਲਾ ਕੇ ਚੱਲਿਆ ਇਸ ਰੋਡ ਦੇ ਉੱਪਰ, ਔਰ ਮੈਂ ਕਹਿੰਦਾ ਘੱਟੋ ਘੱਟ ਹੋਰ ਨਹੀਂ ਕੁਛ, ਉਹ ਝੋਨੇ ਦੀ ਆਮਦਨ ਦੇ ਨਾਲ ਹੀ ਇਹ ਵਿਚਾਰੇ ਆਪਦਾ ਮਾੜਾ ਮੋਟਾ ਜਿਹੜਾ ਕੋਈ ਜਨਰੇਟਰ ਜਾਂ ਕੋਈ ਇੰਜਨ ਲਿਆ ਕੇ ਆਪਦਾ ਪਾਣੀ ਪੂਣੀ ਦਾ ਜਿਹੜਾ ਨਿਕਾਸੀ ਦਾ ਪ੍ਰਬੰਧ ਕਰ ਸਕਣ। ਔਰ ਜੇ ਨਾ ਤੁਹਾਡੇ ਤੋਂ ਸਰਕਾਰ ਤੋਂ ਰੋਡ ਬਣਦੀ ਹੋਈ, ਤੁਸੀਂ ਹੱਥ ਖੜੇ ਕਰ ਦਿਓ, ਅਸੀਂ ਰੋਡ ਆਪੇ ਬਣਾ ਲਾਂਗੇ। ਔਰ ਇਹ ਲੋਕ ਹੀ ਹੈ ਸਾਡੇ ਨਾਲ ਸਾਥ ਦੇ ਕੇ ਜਿਹੜੀ ਹੈ ਕਿ ਰੋਡ ਨੂੰ ਬਣਾਉਣਗੇ, ਇਹ ਮੈਂ ਵਿਸ਼ਵਾਸ ਦਿਵਾਉਣਾ। ਔਰ ਮੈਨੂੰ ਆਸ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਲੱਗੇ ਕਿ ਜੀਰੇ 'ਚ ਹੋ ਕੀ ਰਿਹਾ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਕਿ ਲੁਧਿਆਣੇ 'ਚ ਵੋਟਾਂ ਮੰਗਦੇ ਫਿਰਦੇ ਆ, ਔਰ ਜੀਰੇ ਵਰਗੇ ਸ਼ਹਿਰ ਨਹੀਂ ਸੰਭਾਲੇ ਜਾਂਦੇ ਤੇ ਲੁਧਿਆਣੇ ਵਰਗਾ ਸ਼ਹਿਰ ਕਿੱਥੋਂ ਸੰਭਾਲੋਗੇ? ਇਸ ਕਰਕੇ ਇਹ ਮੇਰੀ ਅਪੀਲ ਆ। ਔਰ ਹੁਣ ਜਿਹੜਾ ਕਿ ਜਿਹੜਾ ਝੋਨਾ ਲਾਵਾਂਗੇ, ਔਰ ਮੈਂ ਕਹਾਂਗਾ ਜ਼ਰੂਰ ਇਹਨੂੰ ਵਿਖਾਓ, ਸ਼ਾਇਦ ਸਰਕਾਰ ਨੂੰ ਸ਼ਰਮ ਆਵੇ। ਅਕਾਲੀ ਦਲ ਦੀ ਸਰਕਾਰ 'ਚ ਮੈਂ ਨੂਰਪੁਰ ਮਾਛੀਵਾੜੇ ਝੋਨਾ ਲਾਇਆ ਸੀ, ਔਰ ਜਦੋਂ ਝੋਨਾ ਲਾਇਆ ਉਦੋਂ ਬਾਅਦ 'ਚ ਸਰਕਾਰ ਨੇ ਥੋੜੇ ਦਿਨਾਂ ਬਾਅਦ ਉਹਦਾ ਕੰਮ ਸ਼ੁਰੂ ਕਰਤਾ। ਔਰ ਮੈਨੂੰ ਅੱਜ ਵੀ ਲੱਗਾ ਕਿ ਝੋਨੇ ਦਾ ਸੀਜ਼ਨ ਆ ਗਿਆ ਤੇ ਝੋਨਾ ਲਾਈਏ ਤਾਂ ਕਿ ਹੋ ਸਕਦਾ ਇਸ ਸਰਕਾਰ ਨੂੰ ਵੀ ਸ਼ਰਮ ਆਵੇ ਔਰ ਇਹ ਵੀ ਜਿਹੜਾ ਕਿ ਇੱਥੇ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਾ ਦੇਣ। ਜੇ ਇਹਨਾਂ ਨੇ ਨਾ ਕਰਾਇਆ ਤੇ ਫਿਰ ਮੈਂ ਤਾਂ ਕਰਾਵਾਂਗੇ।
ਸੋ ਇਹ ਸੀ ਸਾਡੇ ਨਾਲ ਕੁਲਬੀਰ ਜ਼ੀਰਾ, ਜੋ ਇਸ ਸੜਕ ਦੇ ਉੱਪਰ ਝੋਨਾ ਲਗਾ ਰਹੇ ਹੋ। ਨਾਲ ਹੀ ਇਹਨਾਂ ਨੇ ਤੱਥ ਪੇਸ਼ ਕੀਤਾ ਕਿ ਹੋ ਸਕਦਾ ਹੈ ਕਿ ਇਸ ਸੜਕ ਦੇ ਉੱਪਰ ਝੋਨਾ ਲਗਾਉਣ ਦੇ ਨਾਲ ਕਿਤੇ ਨਾ ਕਿਤੇ ਸਰਕਾਰ ਦੀ ਨੀਂਦ ਖੁੱਲੇ।
ਚਲਾਓ ਵੀ ਆਓ, ਕਿੰਨੇ ਕਿੰਨੇ ਵਟਾਉਣਾ।
ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਇੰਡੀਆ ਨਿਊਜ਼ ਪੰਜਾਬ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, ਇੰਡੀਆ ਨਿਊਜ਼ ਪੰਜਾਬ।
ਕੋਈ ਨਹੀਂ, ਮੈਨੂੰ ਕੋਈ ਨਹੀਂ ਰੌਲਾ। ਇਹ ਵਿਚਾਰੇ ਰੋਜ਼ ਕੱਪੜੇ ਲਵੇੜ ਕੇ ਲੰਘ ਜਾਂਦੇ।
ਆਪਣੇ ਨਾਲ ਸੁਮਿੰਦਰ
ਸ਼ਾਰਟ ਕਰ ਲਈ ਉੱਧਰ।
ਬਰਾੜ ਓਏ ਵੀਡੀਓ ਇੱਧਰ।
ਓਏ।
ਪਿੱਛੇ ਰਹਿ ਯਾਰ, ਹੈਲੋ।
ਬਾਈ, ਇਹ ਪਿੱਛੇ ਪਿੱਛੇ।
ਬਰਾਬਰ ਹੋ ਜਾ ਨਾ, ਬਰਾਬਰ ਹੋ ਜਾ ਬਰਾਬਰ। ਇਹਦੀ ਕਮਾਈ ਨਾਲ ਫਿਰ ਸੜਕ ਬਣਾਉਣੀ ਹੈ। ਇੱਕ ਫੋਟੋ ਲਾਡੇ, ਇੱਕ ਫੋਟੋ ਕਰਾ ਲਓ ਖੜ ਕੇ। ਕਾਕੇ ਕੋਈ ਖੜ ਜਾਓ ਵੀਰੇ, ਇੱਧਰ ਵੇਖਿਓ ਮਾੜਾ ਜਿਹਾ। ਬਾਈ ਜੀ ਮਾੜਾ ਵੀਰੇ, ਹੈਲੋ। ਆਜੋ ਆਜੋ ਆਂਟੀ, ਨਾਲ ਹੋ ਜਾਓ ਇੱਕ ਵਾਰੀ, ਖੜ ਜਾਓ, ਫਿਰ ਫੋਟੋ ਕਰਾ ਲਓ, ਫਿਰ ਕਰ ਲਿਓ ਜੋ ਮਰਜ਼ੀ।
ਆ ਗਿਆ।
ਹਾਂ ਬਾਈ ਜੀ ਇੱਧਰ।
ਇਹ ਟਰਾਲੀਆਂ ਭਰ ਕੇ ਕਟਾਰੀਏ ਦੇ ਘਰ ਜਾਣੀਆਂ ਝੋਨੇ ਦੀਆਂ।
ਚਲੋ ਲਾਓ ਜੀ ਹੁਣ।
ਆਓ, ਵਿਚਾਰੇ ਨੂੰ ਰੋਟੀ ਮਿਲਦੀ ਨਹੀਂ, ਸ਼ਾਇਦ ਇਸ ਕਮਾਈ ਨਾਲ ਹੀ ਵਿਚਾਰੇ ਦਾ ਘਰ ਪੂਰਾ ਹੋ ਜੇ।
ਵਾਧਾ ਚਿੱਟਾ ਲੋਕਾਂ ਦੇ ਪਾਈ ਆਂਦਾ।
ਪਾਣੀ ਵਾਧੂ, ਪਾਣੀ ਦੀ ਇੱਥੇ ਘਾਟ ਨਹੀਂ ਜੀ, ਪਾਣੀ ਆਪੇ ਲੱਗਦਾ ਰਹਿਣਾ।
ਆਇਓ ਤੁਸੀਂ ਵੀ, ਹੱਸਣ ਡਈ ਹੋ ਸਾਰੀਆਂ, ਨਾਲ ਲੱਗੋ ਨਾ ਹੁਣ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹੁਤ ਆਏ ਨੇ।
ਕੱਦੂ ਦਾ ਮਾਰਿਆ ਹੀ ਹੋਇਆ।
ਇਹ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਝੋਨਾ ਅਸੀਂ ਲਾਤਾ, ਇਹਨੂੰ ਜੇ ਘੱਟੋ ਘੱਟ ਨਹੀਂ ਜੇ ਪਾਲਣ ਦੀ ਜ਼ਿੰਮੇਵਾਰੀ ਵੀ ਤੁਸੀਂ ਲੈਂਦੇ ਹੋ ਠੀਕ ਹੈ, ਨਹੀਂ ਤਾਂ ਉਹ ਵੀ ਮਹੱਲੇ ਵਾਲੇ ਕਰ ਲੈਣਗੇ। ਪਰ ਮੈਂ ਕਹਿੰਦਾ ਕਿ ਜਦੋਂ ਵੇਚਣ ਦੀ ਵਾਰੀ ਆਈ, ਉਦੋਂ ਤੁਸੀਂ ਆਣ ਕੇ ਇਹ ਗੱਲ ਕਹਿਣੀ ਹੈ ਕਿ ਇਹ ਰੋਡ ਜਿਹੜੀ ਆ ਇਹ ਨਗਰ ਕੌਂਸਲ ਦੇ ਅਧਿਕਾਰ ਖੇਤਰ 'ਚ ਆ ਤੇ ਇਹ ਝੋਨਾ ਅਸੀਂ ਵੱਢ ਕੇ ਲੈ ਕੇ ਜਾਣਾ, ਉਦੋਂ ਫਿਰ ਇਹਨਾਂ ਲੋਕਾਂ ਦੇ ਨਜਾਇਜ਼ ਪਰਚੇ ਤੁਸੀਂ ਦੇਣੇ ਆ। ਔਰ ਮੈਂ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਹੁਣ ਤੁਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜੋ ਨਾ ਔਰ ਆਪਦੀ ਜ਼ਿੰਮੇਵਾਰੀ ਨੂੰ ਸਮਝਦੇ ਆਇਆ ਜਿਹੜਾ ਕਿ ਇਹ ਜਿਹੜਾ ਝੋਨੇ ਦੀ ਰਾਖੀ ਵੀ ਕਰੋ।
ਮਾੜਾ ਮੈਕ ਨੇੜੇ ਥੋੜਾ ਕੋਸ਼ਿਸ਼ ਕਰੋ।
ਔਰ ਆਣ ਕੇ
1.5 ਮਿੰਟ ਖਤਮ ਕਰ ਲਓ, ਲੰਬਾ ਨਾ ਖਿੱਚਿਓ। ਇੱਕ ਮੈਂ ਸ਼ੁਰੂ ਕਰਾਂ। ਸਰਕਾਰ ਮੁਰਦਾਬਾਦ, ਇੱਕ ਮਿੰਟ, ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਜੀ, ਅੱਜ ਤੁਸੀਂ ਸੜਕ ਤੇ ਝੋਨਾ ਲਾਇਆ, ਕੀ ਕਾਰਨ ਰਿਹਾ ਇਹ ਸਾਰਾ?
ਗੱਲ ਕਾਰਨ ਇਹ ਆ ਕਿ ਅੱਜ ਇਹਨਾਂ ਲੋਕਾਂ ਨੇ ਜੋ ਕਿ ਬੜੇ ਲੰਮੇ ਸਮੇਂ ਤੋਂ 3 3.5 ਸਾਲ ਤੋਂ ਜਿਹੜਾ ਸੰਤਾਪ ਭੋਗ ਰਹੇ ਆ, ਔਰ ਤੁਸੀਂ ਵੇਖੋ ਕਿ ਇਹਨਾਂ ਦੇ ਘਰਾਂ 'ਚ ਗੰਦਾ ਪਾਣੀ ਸੀਵਰੇਜ ਦਾ ਜਾ ਰਿਹਾ ਔਰ ਲੰਘਣਾ ਵੀ ਇਹਨਾਂ ਦਾ ਜਿਹੜਾ ਮੁਸ਼ਕਲ ਹੋ ਰਿਹਾ। ਔਰ ਮੈਂ ਕਹਿੰਦਾ ਕਿ ਜਿਹੜਾ ਹਲਕੇ ਦਾ ਵਿਧਾਇਕ ਆ ਜਾਂ ਜਿਹੜਾ ਇੱਥੋਂ ਦਾ ਜੀਰੇ ਦੀ ਪ੍ਰਧਾਨ ਆ, ਉਹ ਕਦੀ ਵੀ ਜਾਂ ਈਓ ਜਿਹੜਾ ਇਸ ਮਹੱਲੇ 'ਚ ਗੇੜਾ ਮਾਰਨ ਵੀ ਨਹੀਂ ਆਇਆ। ਔਰ ਇਹ ਲੋਕ ਹਾਰ ਕੇ ਉਹਨਾਂ ਦੇ ਦਫ਼ਤਰ ਗਏ ਔਰ ਉੱਥੇ ਜਦੋਂ ਗਏ ਤੇ ਇਹਨਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਇਹਨਾਂ ਨੂੰ ਭਜਾਇਆ ਗਿਆ ਔਰ ਵਿਧਾਇਕ ਨੇ ਮੰਗ ਪੱਤਰ ਲੈਣ ਤੋਂ ਵੀ ਨਾ ਕਰ ਦਿੱਤੀ ਔਰ ਵਿਧਾਇਕ ਦੇ ਨਾਲ ਨਾਲ ਈਓ ਨੇ ਨਾ ਕੀਤੀ, ਪ੍ਰਧਾਨ ਨੇ ਨਾ ਕੀਤੀ।
ਇਸ ਕਰਕੇ ਅੱਜ ਇੱਥੇ ਝੋਨਾ ਜਿਹੜਾ ਅੱਜ ਅਸੀਂ ਲਾਇਆ, ਕਿਉਂਕਿ ਹੋ ਸਕਦਾ ਸਰਕਾਰ ਕੋਲ ਪੈਸੇ ਨਾ ਹੋਣ ਔਰ ਇਹ ਝੋਨੇ ਦੀ ਕਮਾਈ ਦੇ ਨਾਲ ਜਿਹੜਾ ਇਹ ਰੋਡ ਬਣ ਸਕੇ। ਔਰ ਇਹ ਗੱਲ ਇਹ ਮਹੱਲੇ ਵਾਲਿਆਂ ਨੂੰ ਕਹਿੰਦੇ ਆ ਕਿ ਸਾਡੇ ਅਧਿਕਾਰ ਖੇਤਰ 'ਚ ਨਹੀਂ, ਔਰ ਮੈਂ ਕਹਿੰਦਾ ਕਿ ਝੋਨਾ ਤੇ ਪਾ ਲੈਣਗੇ, ਪਰ ਜਦੋਂ ਵੱਢਣ ਦੀ ਵਾਰੀ ਆਈ ਉਦੋਂ ਇਹ ਨਾ ਹੋਵੇ ਸਰਕਾਰ ਵੱਢਣ ਆ ਜੇ ਤੇ ਇਹਨਾਂ ਲੋਕਾਂ ਦੇ ਪਰਚੇ ਦਰਜ ਕਰੇ। ਜੇ ਕਰਨਾ ਹੈ ਤੇ ਇਹਨਾਂ ਦਾ ਕੰਮ ਕਰੋ, ਸੀਵਰੇਜ ਦਾ ਕੰਮ ਚਲਾਓ। ਔਰ ਜਦੋਂ 2021 ਚ ਕਾਂਗਰਸ ਦੀ ਸਰਕਾਰ ਸੀ, ਉਦੋਂ ਇਹ ਰੋਡ ਦਾ ਟੈਂਡਰ 30 ਲੱਖ ਦਾ ਪਾਸ ਹੋਇਆ ਔਰ 30 ਲੱਖ ਦੇ ਵਿੱਚੋਂ 19,45,000 ਦੀ ਇਹ ਰੋਡ ਬਣੀ ਆ, ਔਰ ਜੋ ਸਰਦਾਰ ਨਛੱਤਰ ਸਿੰਘ ਠੇਕੇਦਾਰ ਨੇ ਬਣਾਈ, ਔਰ 10 ਲੱਖ ਜਿਹੜਾ 55,000 ਰੁਪਈਆ, 10.5 ਲੱਖ ਦੇ ਕਰੀਬ ਜਿਹੜਾ ਅਜੇ ਵੀ ਉਹਦਾ ਕੰਮ ਜਿਹੜਾ ਹੋ ਸਕਦਾ ਹੈ। ਔਰ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ 10.5 ਲੱਖ ਜਿਹੜਾ ਇਹਦੇ ਲਈ ਕੋਈ ਨਵਾਂ ਮਤਾ ਪਾਉਣ ਦੀ ਲੋੜ ਨਹੀਂ, ਉਹ 10.5 ਲੱਖ ਨਾਲ ਜਿਹੜਾ ਸੀਵਰੇਜ ਜਿਹੜੇ ਚਾਲੂ ਕਰਾਏ ਜਾਣ, ਇਹ ਕੰਮ ਸ਼ੁਰੂ ਕਰਾਇਆ ਜਾਵੇ, ਔਰ ਤਾਂ ਕਿ ਲੋਕ ਜਿਹੜਾ ਗੰਦਾ ਪਾਣੀ ਪੀਣ ਤੋਂ ਬਚ ਸਕਣ, ਲੋਕ ਬਿਮਾਰੀਆਂ ਤੋਂ ਬਚ ਸਕਣ। ਅੱਜ ਇਸ ਕਰਕੇ ਇਸ ਮਹੱਲੇ ਦੇ ਵਿੱਚ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਅਸੀਂ ਪਹੁੰਚੇ।
Thank you. ਸਾਰੇ ਆ ਜਾਓ ਹੁਣ, ਨਾਰੇ ਲਾਉਣੇ ਤੇ ਇੱਥੇ ਹੁਣ ਆ ਜਾਓ।
ਝੋਨੇ।
ਆ ਜਾਓ, ਵੀਡੀਓ ਨਾਲ ਆਓ ਵੀ ਆਉਂਦੇ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਨਰੇਸ਼ ਕਟਾਰੀਆ ਮੁਰਦਾਬਾਦ! ਐਮਐਲਏ ਨਰੇਸ਼ ਕਟਾਰੀਆ ਮੁਰਦਾਬਾਦ! ਪ੍ਰਧਾਨ ਨਗਰ ਕੌਂਸਲ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗਰੀਬਾਂ ਨੂੰ ਅਣਗੌਲਿਆ ਕਰਨ ਵਾਲੀ ਸਰਕਾਰ ਮੁਰਦਾਬਾਦ!
ਸਰਕਾਰ ਆ ਨਾ ਸਰਕਾਰ।